ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ stock market di duniya। ਤੇ ਇੱਕ ਕੁਐਸਚਨ ਸੀਗਾ ਜੋ ਕੁਝ ਦੋਸਤ ਪੁੱਛ ਰਹੇ ਪਿਛਲੇ ਕੁਝ ਦਿਨਾਂ ਤੋਂ। ਕੁਐਸਚਨ ਵੈਸੇ ਵੀ ਬਹੁਤ ਇੰਪੋਰਟੈਂਟ ਆ ਕਿਸੇ ਵੀ ਉਸ ਇਨਸਾਨ ਲਈ ਜਿਹੜਾ stock market 'ਚ ਇਨਵੈਸਟ ਕਰ ਰਿਹਾ। ਉਹ ਇਹ ਹੈ, ਇੱਕ ਤਾਂ ਹੋ ਗਿਆ ਕਿ ਬਾਇੰਗ ਪ੍ਰਾਈਸ ਹੈਗਾ ਜਾਂ ਕਦੋਂ ਬਾਇੰਗ ਕਰਨੀ ਆ, ਪਰ ਇੱਕ ਹੋਰ ਚੀਜ਼ ਹੈ ਜਦੋਂ ਤੁਹਾਨੂੰ ਕਿਸੇ ਇੱਕ ਸਟਾਕ 'ਚ ਪ੍ਰੋਫਿਟ ਬਣਨਾ ਸ਼ੁਰੂ ਹੋ ਗਿਆ, ਭਾਵੇਂ ਉਹ ਤੀਹ ਪਰਸੈਂਟ ਤੁਹਾਨੂੰ ਮਿਲ ਰਿਹਾ ਰਿਟਰਨ, ਚਾਹੇ ਤੁਹਾਨੂੰ ਤੁਹਾਡਾ ਸਟਾਕ, ਜਿਹੜੇ ਦੋਸਤ ਕਹਿੰਦੇ ਆ ਕਿ ਮੈਂ ਲੰਬੇ ਟਾਈਮ ਟਾਈਮ ਦੇ ਲਈ ਇਨਵੈਸਟਰ ਹੈਗਾ, ਜਦੋਂ ਉਹਦਾ ਸਟਾਕ ਦੁੱਗਣਾ ਹੋ ਗਿਆ, ਜਾਂ ਜਿਹੜੇ ਛੋਟੇ ਇਨਵੈਸਟਰ ਨੇ, ਛੋਟੇ ਨਹੀਂ ਮਤਲਬ ਛੋਟੇ ਟਾਈਮ ਦੇ ਵਿੱਚ ਹੀ ਇਨਵੈਸਟ ਕਰਦੇ ਆ, ਉਹਨਾਂ ਦਾ ਪੰਦਰਾਂ ਪਰਸੈਂਟ ਹੋ ਗਿਆ, ਤਾਂ ਕਿਹੜਾ ਟਾਈਮ ਆ ਜਦੋਂ ਆਪਾਂ ਕਹੀਏ ਕਿ ਹੁਣ ਪੁੱਲ ਦਾ ਟ੍ਰਿਗਰ, ਕਿ ਹੁਣ ਆਪਾਂ ਇਹਦੇ ਚੋਂ ਨਿਕਲ ਜਾਈਏ? ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਆ। ਉਹਦਾ ਮੈਂ ਪੁਆਇੰਟਸ ਕਈ ਲਿਖ ਕੇ ਲੈ ਕੇ ਆਇਆ ਤਾਂ ਕਿ ਮੈਨੂੰ ਵੀਡੀਓ ਬਣਾਉਣ ਦੇ ਟਾਈਮ ਭੁੱਲ ਨਾ ਜਾਣ। ਉਹਨਾਂ ਦੇ ਵਿੱਚੋਂ ਇੱਕ ਇਹ ਹੈਗਾ ਕਿ ਜਿਹੜਾ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਸਭ ਤੋਂ ਪਹਿਲਾ ਪੁਆਇੰਟ ਉਹ ਹੈ, ਉਹਦੇ 'ਚ ਕਾਫੀ ਦੋਸਤ ਤਾਂ ਇੱਥੇ ਉਹਨਾਂ ਨੂੰ ਕਲੀਅਰ ਹੋ ਜਾਊਗਾ, ਕਹਾਣੀ ਖਤਮ ਹੋ ਜਾਣੀ ਹੈ, ਉਹਨਾਂ ਦੇ ਲਈ ਸੌਖਾ ਵਾ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਤੁਸੀਂ ਕਿਸ ਤਰ੍ਹਾਂ ਦੇ ਇਨਵੈਸਟਰ ਹੋ। ਮੇਰੇ ਮੁਤਾਬਕ, ਜਿਹੜਾ ਮੇਰਾ ਨਿੱਜੀ ਵਿਚਾਰ ਆ, ਉਹਦੇ ਮੁਤਾਬਕ ਤਿੰਨ ਤਰ੍ਹਾਂ ਦੇ ਇਨਵੈਸਟਰ ਨੇ, ਮਤਲਬ ਤਿੰਨ ਟਾਈਮ ਫਰੇਮ ਹੋ ਸਕਦੇ ਆ। ਪਹਿਲਾ ਇਨਵੈਸਟਰ ਉਹ ਆ ਜਿਹੜਾ ਸਿੰਪਲ ਆ ਕਿ ਜਿਹਨੂੰ ਮੈਂ ਕਹਿੰਦਾ ਕਿ ਦਾਗੋ ਔਰ ਭਾਗੋ, ਦਸ ਤੋਂ ਪੰਦਰਾਂ ਪਰਸੈਂਟ ਮਿਲ ਗਿਆ, ਇਨਕਰੀਜ਼ ਹੋ ਗਿਆ ਸ਼ੇਅਰ, ਕਹਾਣੀ ਖਤਮ। ਇੱਕ ਦਿਨ 'ਚ ਹੋ ਸਕਦਾ, ਦੋ ਦਿਨ, ਹਫ਼ਤੇ 'ਚ ਹੋ ਸਕਦਾ, ਮਤਲਬ ਕਦੋਂ ਵੀ। ਤੇ ਬਸ ਉਹਨਾਂ ਨੂੰ ਇਹ ਚੀਜ਼ ਹੁੰਦੀ ਆ ਕਿ ਮੈਨੂੰ ਦਸ ਤੋਂ ਪੰਦਰਾਂ ਪਰਸੈਂਟ ਇਹਦੇ 'ਚ ਮਿਲੀ ਜਾਵੇ। ਉਹਦੇ ਨਾਲ ਕੀ ਹੈਗਾ ਕਿ ਥੋੜਾ ਛੇਤੀ ਛੇਤੀ ਉਹਨਾਂ ਨੂੰ ਰਿਟਰਨ ਚਾਹੀਦੀ ਹੁੰਦੀ ਆ, ਉਹਨਾਂ ਨੂੰ ਜਿਹੜਾ ਪੈਸਾ ਵਾ ਉਹ ਛੇਤੀ ਚਾਹੀਦਾ। ਇੱਕ ਹੋ ਗਿਆ ਬੰਦਾ ਜਿਹੜਾ ਕਹਿੰਦਾ ਕਿ ਮੈਂ ਲੌਂਗ ਟਰਮ ਲਈ ਰੱਖਿਆ, ਮੈਂ ਦਸ ਸਾਲ ਲਈ ਰੱਖਿਆ ਵਾ, ਪਰ ਉਹ ਸਿਰਫ ਦੇਖ ਕੇ ਖੁਸ਼ ਹੋ ਸਕਦਾ, ਉਹ ਪੈਸਾ ਉਹਦੀ ਜੇਬ 'ਚ ਨਹੀਂ ਪੈਣਾ। ਇੱਕ ਇਨਸਾਨ ਜਿਹੜਾ ਕਹਿੰਦਾ ਯਾਰ ਨਹੀਂ, ਮੈਨੂੰ ਛੇਤੀ ਪੈਸਾ ਮੇਰੀ ਜੇਬ 'ਚ ਪਵੇ, ਉਹ ਹੈਗੇ ਆ ਤੁਸੀਂ ਦਸ ਪਰਸੈਂਟ ਤੋਂ ਲੈ ਕੇ ਪੰਦਰਾਂ ਪਰਸੈਂਟ ਰੱਖ ਲਓ, ਬਹੁਤ ਆ। ਪਰ ਉਹਦੇ ਲਈ ਵੀ ਹਾਂ, ਮੈਂ ਫਿਰ ਉਹੀ ਕਹਿੰਦਾ, ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਇਹ ਪੁੱਛੋ ਕਿ ਮੈਂ ਕਿਸ ਤਰ੍ਹਾਂ ਦਾ ਇਨਵੈਸਟਰ ਹਾਂ, ਪਹਿਲਾ ਪੁਆਇੰਟ। ਤਾਂ ਜਿਹੜੇ ਜਿਹੜੇ ਵੀ ਦੋਸਤ ਕਹਿੰਦੇ ਕਿ ਹਾਂ ਸਾਨੂੰ ਤਾਂ ਛੇਤੀ ਛੇਤੀ ਪੈਸਾ ਚਾਹੀਦਾ, ਉਹਨਾਂ ਦੇ ਲਈ ਹੋ ਗਿਆ ਇਹ ਪਹਿਲੇ ਵਾਲਾ। ਪਰ ਇਹਦੇ ਵਿੱਚ ਇਹ ਹੈਗੀ ਆ ਚੀਜ਼, ਤੁਸੀਂ ਰੈਗੂਲਰ ਬੇਸਿਸ ਦੇ ਉੱਪਰ ਡੇਲੀ ਤੁਹਾਨੂੰ ਇਹੋ ਜਿਹੇ ਸਟਾਕ ਨਹੀਂ ਮਿਲਣਗੇ। ਦਰਖਤ ਦੇ ਉੱਪਰ ਤਾਂ ਪੈਸੇ ਲੱਗੇ ਨਹੀਂ, ਕੋਈ ਬਹੁਤ ਹੀ ਵਧੀਆ ਸਟਾਕ ਕਿਸੇ ਬਹੁਤ ਹੀ ਵਧੀਆ ਟਾਈਮ ਦੇ ਉੱਪਰ ਆ ਗਿਆ, ਤੁਸੀਂ ਉਹਨੂੰ ਲੱਭ ਲਿਆ ਤੇ ਖਰੀਦ ਲਿਆ, ਕੁਝ ਦਿਨਾਂ 'ਚ ਦਸ ਤੋਂ ਪੰਦਰਾਂ ਪਰਸੈਂਟ ਚਲਾ ਗਿਆ ਜਾਂ ਇੱਕ ਦੋ ਮਹੀਨੇ ਚਲਾ ਗਿਆ। ਇੱਕ ਵਾਰ ਮਿਲ ਜੂ, ਦੋ ਵਾਰ ਮਿਲ ਜੂ, ਤਿੰਨ ਵਾਰ ਮਿਲ ਜੂ, ਪਰ ਉਹ ਕੰਟੀਨਿਊਸਲੀ ਲਗਾਤਾਰ ਮਿਲਦੇ ਨਹੀਂ ਰਹਿਣਗੇ।
ਇੱਥੇ ਥੋੜ੍ਹੀ ਜਿਹੀ ਇਹ ਗੜਬੜ ਹੈਗੀ ਆ। ਤਾਂ ਇੱਕ ਤਾਂ ਇਹ ਚੀਜ਼ ਸਮਝੋ, ਤੇ ਦੂਸਰੀ ਹੈਗੀ ਆ ਜਿਹੜਾ ਕੋਈ ਵੀ ਇਨਸਾਨ ਕਹਿੰਦਾ ਕਿ ਮੈਂ ਮੀਡੀਅਮ ਟਰਮ, ਜਿਹਨੂੰ ਆਪਾਂ ਮੀਡੀਅਮ ਕਹਿ ਦਿੰਦੇ ਆ ਕਿ ਛੇ ਕੁ ਮਹੀਨੇ ਤੋਂ ਦੋ ਤਿੰਨ ਸਾਲ ਤੱਕ ਦਾ, ਉਹਦੇ ਲਈ ਮੈਂ ਪਿੱਛੇ ਜਿਹੇ ਜਿਹੜਾ ਇੱਕ ਵੀਡੀਓ ਬਣਾਇਆ ਸੀਗਾ, ਜਿਹਦੇ 'ਚ ਮੈਂ ਤੁਹਾਨੂੰ ਇਹ ਉਹ ਵਾਲਾ ਥੰਬਨੇਲ ਸੀਗਾ ਕਿ ਕਈ ਕੰਪਨੀਆਂ ਹੁੰਦੀਆਂ ਜਿਹੜੀਆਂ ਇੱਕ ਪਾਰਟਿਕੂਲਰ ਟਾਈਮ ਦੇ ਉੱਪਰ ਤੁਹਾਨੂੰ ਅਪਰਚੂਨਿਟੀ ਦਿੰਦੀਆਂ ਨੇ। ਉਹ ਵੀਡੀਓ ਹੁਣੇ ਇੱਕ ਜਾਂ ਦੋ ਪਹਿਲਾਂ ਹੀ ਬਣਾਇਆ, ਤੁਸੀਂ ਸਾਰਿਆਂ ਨੇ ਸ਼ਾਇਦ ਉਹ ਦੇਖਿਆ ਹੋਊਗਾ ਕਿ ਇੱਕ ਪੁਆਇੰਟ ਦੇ ਉੱਪਰ ਬਹੁਤ ਜ਼ਿਆਦਾ ਵੱਧ ਜਾਂਦੀਆਂ, ਫਿਰ ਬਹੁਤ ਥੱਲੇ ਆ ਜਾਂਦੀਆਂ। ਉਹ ਬਹੁਤ ਹੀ ਸਹੀ ਟਾਈਮ ਆ ਉਹਨੂੰ ਖਰੀਦਣ ਦਾ ਤੇ ਉਸ ਤੋਂ ਅੱਗੇ ਤੁਸੀਂ ਉਹਨੂੰ ਵੇਚ ਸਕਦੇ ਹੋ। ਮੀਡੀਅਮ ਟਰਮ ਵਾਲਾ ਬੰਦਾ ਹੋ ਗਿਆ ਪੰਜਾਹ ਤੋਂ ਸੌ ਪਰਸੈਂਟ ਦੀ ਰਿਟਰਨ, ਉਹ ਕਿਤੇ ਵੀ ਉਹਦਾ ਮਨ ਹੈਗਾ। ਤੀਸਰਾ ਹੈਗਾ ਲੌਂਗ ਟਰਮ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਦੋਂ, ਇਹ ਤਾਂ ਹੋ ਗਿਆ ਕਿ ਪਹਿਲਾਂ ਕਿ ਆਪਣੇ ਆਪ ਨੂੰ ਪਹਿਲਾਂ ਦੇਖੋ ਕਿ ਤੁਸੀਂ ਕਦੋਂ ਉਹਦੇ ਵਿੱਚੋਂ ਨਿਕਲਣ ਦਾ ਇੱਕ ਟਾਈਮ ਰੱਖਿਆ ਹੋਇਆ। ਹੁਣ ਆ ਗਈ ਗੱਲ ਅਗਲੀ ਚੀਜ਼। ਇਹ ਤਾਂ ਸੀਗਾ ਕਿ ਇਨਵੈਸਟਰ ਕਿਸ ਤਰ੍ਹਾਂ ਦਾ ਵਾ। ਹੁਣ ਹੈਗਾ ਕੰਪਨੀਆਂ, ਦੇਖੋ ਦੋ ਤਰ੍ਹਾਂ ਦੇ ਨਾਲ ਵਧਣਗੀਆਂ ਕੰਪਨੀਆਂ। ਮੈਂ ਇੱਥੇ ਉਸ ਐਗਜ਼ਿਟ ਦੀ ਗੱਲ ਕਰ ਰਿਹਾ ਅੱਜ ਦੇ ਵੀਡੀਓ 'ਚ ਜਦੋਂ ਸਾਨੂੰ ਪ੍ਰੋਫਿਟ ਹੋ ਰਿਹਾ। ਮੈਂ ਹੱਥ ਹੁੱਥ ਮਾਰੀ ਜਾਂਦਾ ਬਾਰ-ਬਾਰ, ਇਹਨੂੰ ਕੁਝ ਗੜਬੜ ਹੋਈ ਜਾ ਰਹੀ ਆ। ਤੇ ਜਦੋਂ ਸਾਨੂੰ ਪ੍ਰੋਫਿਟ ਹੋ ਰਿਹਾ ਕਿ ਪ੍ਰੋਫਿਟ ਦੇ ਵਿੱਚ ਕਦੋਂ ਨਿਕਲਣਾ। ਹੁਣ ਉੱਥੇ ਇਹ ਚੀਜ਼ ਆ, ਦੇਖੋ ਦੋ ਤਰ੍ਹਾਂ ਦੀਆਂ ਕੰਪਨੀਆਂ ਨੇ। ਪਹਿਲੀ ਤਰ੍ਹਾਂ ਦੀ ਕੰਪਨੀਆਂ ਮੰਨ ਲਓ ਜਿਵੇਂ ਬਹੁਤ ਹੀ ਵੱਡੀਆਂ, ਬਹੁਤ ਹੀ ਜ਼ਿਆਦਾ ਮਾਰਕੀਟ ਕੈਪ ਵਾਲੀਆਂ ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਨੇ, ਉਹਨਾਂ ਦੇ ਵਿੱਚ ਆ ਜਾਂਦੀਆਂ। ਉਸ ਦਿਨ ਵੀ ਜਿਵੇਂ ਮੈਂ ਬੋਲਿਆ, ਹਿੰਦੁਸਤਾਨ ਯੂਨੀਲੀਵਰ ਹੋ ਗਈ, ਰਿਲਾਇੰਸ ਹੋ ਗਈ, ਮਰੂਤੀ ਹੋ ਗਈ, ਮਹਿੰਦਰਾ ਹੋ ਗਈ, ਏਸ਼ੀਅਨ ਪੇਂਟਸ ਹੋ ਗਿਆ, ਐਲ ਐਂਡ ਟੀ ਹੋ ਗਿਆ। ਇਹ ਕੰਪਨੀਆਂ ਕੀ ਕਰਦੀਆਂ ਨੇ? ਸਲੋ ਸਲੋ ਗਰੋਥ ਇਹਨਾਂ ਦੀ ਚੱਲੀ ਜਾਣੀ ਆ, ਮਤਲਬ ਇਹਨਾਂ ਨੇ ਹੌਲੀ ਹੌਲੀ ਪੌੜੀਆਂ ਚੜ੍ਹਦੇ ਜਾਣਾ ਵਾ। ਜੇ ਤੁਸੀਂ ਇਹਨਾਂ ਸਾਰੀਆਂ ਕੰਪਨੀਆਂ ਦਾ ਚਾਰਟ ਵੀ ਦੇਖੋਗੇ ਪਿਛਲੇ ਦਸ ਜਾਂ ਪੰਦਰਾਂ ਸਾਲ ਦਾ, ਇਹ ਬਿਲਕੁਲ ਸਲੋ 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 ਉੱਪਰ ਨੂੰ ਚੱਲਦੀਆਂ ਰਹਿੰਦੀਆਂ, ਕਿਤੇ ਨਾ ਕਿਤੇ ਕਿਸੇ ਕਾਰਨ ਕਰਕੇ ਥੋੜ੍ਹੀਆਂ ਥੱਲੇ ਆ ਜਾਂਦੀਆਂ ਨੇ, ਬਟ ਮਤਲਬ ਜਾਣਾ ਇਹਨਾਂ ਨੇ ਉੱਪਰ ਹੀ ਆ, ਪਰ ਸਲੋ ਜਾਂਦੀਆਂ ਨੇ। ਹੁਣ ਇਹਨਾਂ ਦੇ ਵਿੱਚ ਇਹ ਆ, ਜਿਹੜਾ ਕੋਈ ਜੇ ਤੁਸੀਂ ਇਹਨਾਂ ਦੇ ਸ਼ੇਅਰ ਲਏ ਹੋਏ ਆ ਤਾਂ ਫਿਰ ਤੁਸੀਂ ਕਦੋਂ ਇਹਦੇ ਚੋਂ ਨਿਕਲਣਾ? ਇਹਨਾਂ ਦਾ ਤਾਂ ਇੱਕ ਸਿੰਪਲ ਹੈ, ਜਦੋਂ ਤੁਹਾਡਾ ਦਿਲ ਕਰਦਾ, ਜਦੋਂ ਤੁਹਾਡਾ ਮਨ ਭਰ ਗਿਆ ਜਾਂ ਤੁਹਾਨੂੰ ਕਿਤੇ ਕੋਈ ਬਹੁਤ ਹੀ ਜ਼ਿਆਦਾ ਹੋਰ ਵਧੀਆ ਓਪਰਚੁਨਿਟੀ ਦਿਖ ਰਹੀ ਆ, ਮਤਲਬ ਜਿੱਥੇ ਕਿਤੋਂ ਵੀ ਤੁਹਾਨੂੰ ਪਤਾ ਲੱਗ ਗਿਆ, ਕਿਸੇ ਵੀ ਸੋਰਸ ਤੋਂ, YouTube ਤੋਂ ਪਤਾ ਲੱਗ ਗਿਆ, ਤੁਸੀਂ ਖੁਦ ਰਿਸਰਚ ਕੀਤੀ, ਤੁਹਾਨੂੰ ਪਤਾ ਲੱਗਿਆ ਕਿ ਇੱਥੇ ਬਹੁਤ ਹੀ ਵਧੀਆ ਕੰਮ ਹੈਗਾ, ਇੱਧਰੋਂ ਮੈਂ ਨਿਕਲ ਜਾਣਾ ਕਿਉਂਕਿ ਇਹਨੇ ਤਾਂ ਸਲੋ ਸਲੋ ਵਧੀ ਜਾਣਾ, ਇਹਨੂੰ ਮੈਂ ਕਦੇ ਫੇਰ ਵੀ ਫੜ ਲੂੰ। ਫੋਰ ਐਗਜ਼ਾਮਪਲ ਜੋ ਮੰਨ ਲੈਂਦੇ ਆ ਕਿ ਲੈਟਸ ਸੇ ਕੋਈ ਵਧੀਆ ਕੰਪਨੀ ਤਿੰਨ ਹਜ਼ਾਰ ਤੇ ਚੱਲ ਰਹੀ ਆ, ਤੁਸੀਂ ਕਹੋਗੇ ਯਾਰ ਮੈਂ ਇਹਨੂੰ ਛੇ ਮਹੀਨੇ ਬਾਅਦ ਪੈਂਤੀ ਸੌ ਤੇ ਵੀ ਫੜ ਲੂੰ, ਇੱਥੋਂ ਤੱਕ ਹੀ ਜਾਊ, ਇਹ ਇੰਨੇ ਭੱਜਦੇ ਨਹੀਂਗੇ, ਪਰ ਹਾਂ ਹੌਲੀ ਹੌਲੀ ਚੱਲੀ ਜਾਂਦੇ ਆ। ਇੱਧਰ ਮੈਨੂੰ ਓਪਰਚੁਨਿਟੀ ਬਹੁਤ ਹੀ ਵਧੀਆ ਮਿਲ ਰਹੀ ਆ, ਇੱਕ ਬਹੁਤ ਹੀ ਚੰਗਾ ਸ਼ੇਅਰ ਬਿਲਕੁਲ ਟੁੱਟਿਆ ਹੋਇਆ, ਮੈਨੂੰ ਤੇ ਬਾਏ ਕਰ ਲਵਾਂ। ਮਤਲਬ ਕਹਿਣ ਦਾ ਕਿ ਕੋਈ ਵੀ ਇਸ ਤਰ੍ਹਾਂ ਦੀ ਆਪਸ਼ਨ ਤੁਹਾਡੇ ਕੋਲੇ ਆ ਸਕਦੀ ਆ, ਜਾਂ ਐਮਰਜੈਂਸੀ ਕੋਈ ਹੋ ਗਈ ਘਰੇ, ਕਿਉਂਕਿ ਲੌਂਗ ਟਰਮ ਦੇ ਵਿੱਚ ਆਪਾਂ ਸਿਰਫ ਉਹੀ ਪੈਸਾ ਲਾਉਂਦੇ ਹਾਂ ਜਿਹੜਾ ਆਪਾਂ ਭੁੱਲ ਸਕਦੇ ਹਾਂ। ਸੇਮ ਚੀਜ਼ ਲੌਂਗ ਟਰਮ ਦੀ ਹੋ ਗਈ ਆਪਣੇ ਖੇਤਾਂ ਵਾਲੀ ਗੱਲ। ਆਪਾਂ ਜ਼ਮੀਨ ਕਦੋਂ ਵੇਚਦੇ ਹਾਂ? ਜਦੋਂ ਮੁੰਡੇ ਨੂੰ, ਲੜਕੀ ਨੂੰ ਕੈਨੇਡਾ ਭੇਜਣਾ ਜਾਂ ਕੋਈ ਵਿਆਹ ਆ ਗਿਆ ਜਾਂ ਕੋਈ ਮੈਡੀਕਲ ਐਮਰਜੈਂਸੀ ਆ ਗਈ, ਅਦਰਵਾਈਜ਼ ਉਹ ਪਏ ਆ, ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਉਹਨਾਂ ਦਾ। ਪਰ ਹਾਂ, ਜੇ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਮਾਰਕੀਟ 'ਚ ਉਸ ਤੋਂ ਬੈਟਰ ਓਪਰਚੁਨਿਟੀ ਮਿਲ ਰਹੀ ਆ, ਤਾਂ ਫਿਰ ਤੁਸੀਂ ਉਸ ਟਾਈਮ ਉਹਦੇ 'ਚੋਂ ਨਿਕਲ ਸਕਦੇ ਹੋ। ਅਗਲੀ ਚੀਜ਼ ਉਹਦੇ 'ਚ ਇਹ ਆ, ਮੰਨ ਲਓ ਤੁਸੀਂ ਲਿਆ ਹੋਇਆ Asian Paints, long term investor ਹੋ ਤੁਸੀਂ। ਹੁਣ ਮੈਨੂੰ ਇਹ ਪੁੱਛ ਰਹੇ ਹੋ ਕਿ ਮੈਨੂੰ ਤਿੰਨ ਤਿੰਨ ਗੁਣਾ ਮੇਰਾ ਸ਼ੇਅਰ ਹੋ ਚੁੱਕਿਆ ਵਾ ਤੇ ਹੁਣ ਮੈਂ ਇਹਦੇ 'ਚ ਕਦੋਂ ਨਿਕਲਾਂ? ਕੁਝ ਕੰਪਨੀਆਂ ਇਹੋ ਜਿਹੀਆਂ ਨੇ ਮਾਰਕੀਟ ਦੇ ਵਿੱਚ, ਕੰਪਨੀਆਂ ਨਹੀਂ ਸੈਕਟਰ, ਕੁਝ ਸੈਕਟਰ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਭਾਵੇਂ ਤੁਸੀਂ ਜਿੰਨਾ ਟਾਈਮ ਮਰਜ਼ੀ ਬਣੇ ਰਹੋ, ਤੁਸੀਂ ਉੱਥੇ ਇੱਕ ਚੀਜ਼ ਦੇਖੋ, ਤੁਹਾਡਾ ਉਹਦੇ ਚੋਂ ਨਿਕਲਣ ਦਾ ਕਾਰਨ ਕੀ ਆ। ਇਹ ਚੀਜ਼ ਹਮੇਸ਼ਾ ਯਾਦ ਰੱਖੋ। ਤੁਸੀਂ ਹੁਣ ਜਿਵੇਂ ਅੱਜ ਦਾ ਆਪਣਾ ਚੱਲ ਹੀ ਰਿਹਾ ਵੀ ਕਦੋਂ ਨਿਕਲਣਾ, ਸਭ ਤੋਂ ਪਹਿਲਾਂ ਇਹ ਦੇਖੋ ਉਹਦਾ ਰੀਜ਼ਨ ਕੀ ਆ, ਤੁਸੀਂ ਕਿਉਂ ਨਿਕਲ ਰਹੇ ਹੋ। ਕੀ ਤੁਹਾਨੂੰ ਲੱਗ ਰਿਹਾ ਕਿ ਅੱਗੇ ਕੰਪਨੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਕਿ ਗਰੋਥ ਨਹੀਂ ਹੋਣੀ? ਤਾਂ ਜਿਵੇਂ ਹੁਣ ਮੈਂ ਇੱਥੇ ਲਿਖੀ ਆ, ਪੇਂਟ ਸੈਕਟਰ ਹੋ ਗਿਆ, ਦਵਾਈਆਂ ਹੋ ਗਈਆਂ ਤੇ ਬੈਟਰੀ ਵਾਲੇ ਹੋ ਗਏ, ਕਾਰਾਂ ਬਣਾਉਣ ਵਾਲੇ ਹੋ ਗਏ, ਮੋਟਰਸਾਈਕਲ ਬਣਾਉਣ ਵਾਲੇ ਹੋ ਗਏ। ਜਦੋਂ ਤੱਕ ਆਪਾਂ ਰਵਾਂਗੇ ਉਦੋਂ ਤੱਕ ਇਹ ਸਾਰੀਆਂ ਚੀਜ਼ਾਂ ਦੀ ਡਿਮਾਂਡ ਰਹਿਣੀ ਆ। ਇਹ ਕੰਪਨੀਆਂ ਆਊਟ ਆਫ ਬਿਜ਼ਨਸ ਜਾਣੀਆਂ ਨਹੀਂ, ਬਹੁਤ ਹੀ ਵੱਡੀਆਂ ਕੰਪਨੀਆਂ ਨੇ। ਇਸ ਕਰਕੇ ਤੁਸੀਂ ਜਿਸ ਵੀ ਪੁਆਇੰਟ ਤੇ ਛੱਡੋਗੇ, ਤੁਹਾਨੂੰ ਦੋ ਸਾਲ ਬਾਅਦ ਉਸ ਤੋਂ ਉੱਪਰ ਹੀ ਮਿਲਣਗੀਆਂ। ਤਾਂ ਕਾਰਨ ਸੋਚੋ, ਜੇ ਸਿਰਫ ਨਿਕਲਣ ਲਈ ਨਿਕਲ ਰਹੇ ਹੋ ਤਾਂ ਫਿਰ ਤਾਂ ਕੋਈ ਲੌਜਿਕ ਨਹੀਂ। ਹਾਂ, ਜੇ ਤੁਹਾਨੂੰ ਇਹ ਹੈਗਾ ਕਿ ਇਹਦੇ 'ਚ ਬਹੁਤ ਜ਼ਿਆਦਾ ਪੈਸੇ ਬਣ ਗਏ, ਕਿਤੇ ਹੋਰ ਕਰ ਲਈਏ, ਤਾਂ ਫਿਰ ਤੁਸੀਂ ਉਹ ਚੀਜ਼ ਕਰ ਲਓ। ਦੂਸਰੀਆਂ ਕੰਪਨੀਆਂ ਹੁੰਦੀਆਂ ਜਿਹੜੀਆਂ ਮੈਂ ਤੁਹਾਨੂੰ ਉਸ ਦਿਨ ਦੱਸੀਆਂ ਸੀਗੀਆਂ ਕਿ ਜਿਹੜੀਆਂ ਬਹੁਤ ਹੀ ਵਧੀਆ ਮੌਕਾ ਦਿੰਦੀਆਂ ਨੇ, ਜਿਵੇਂ ਉਸ ਦਿਨ ਆਪਾਂ ਗੱਲ ਕੀਤੀ ਸੀ ਐਚ ਈ ਜੀ ਦੀ, ਵੀਲਸ ਇੰਡੀਆ ਦੀ, ਬਹੁਤ ਸਾਰੀਆਂ ਇਹੋ ਜਿਹੀਆਂ ਕੰਪਨੀਆਂ ਹੁੰਦੀਆਂ। ਇਹਨਾਂ ਦੇ ਵਿੱਚ ਕੀ ਆ, ਮਿਡ ਕੈਪ ਕੰਪਨੀਆਂ, ਇਹ ਤੁਹਾਨੂੰ ਇੱਕਦਮ ਹੀ ਲਗ ਇਕੱਠੀ ਹੀ ਬਹੁਤ ਜ਼ਿਆਦਾ ਪ੍ਰਾਈਸ ਇਨਕਰੀਜ਼ ਹੋ ਜਾਂਦੀ ਹੈ ਇਹਨਾਂ ਦੇ ਵਿੱਚ। ਮਤਲਬ ਕੁਝ ਦੋ ਸਾਲਾਂ 'ਚ ਹੋ ਜੂ, ਛੇ ਮਹੀਨੇ 'ਚ ਵੀ ਹੋ ਜੂ, ਈਵਨ ਕੁਝ ਇੱਕ ਦੋ ਮਹੀਨੇ ਦੇ ਵਿੱਚ ਵੀ ਕਈ ਵਾਰੀ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਜਦੋਂ ਕੋਈ ਚੀਜ਼ ਬਿਲਕੁਲ ਸਿੱਧੀ ਖੜੀ ਹੋ ਗਈ ਤਾਂ ਫਿਰ ਉਹ ਲਗਾਤਾਰ ਸਿੱਧੀ ਰੌਕਟ ਦੀ ਤਰ੍ਹਾਂ ਉੱਪਰ ਨਹੀਂ ਜਾ ਸਕਦੀ। ਇਸ ਕਰਕੇ ਉਹਦੇ ਵਿੱਚੋਂ ਤੁਸੀਂ ਜਦੋਂ ਵੀ ਨਿਕਲਣਾ ਤੁਹਾਨੂੰ ਲੱਗ ਰਿਹਾ ਤਾਂ ਉਹਦੇ ਚੋਂ ਛੇਤੀ ਨਿਕਲਣਾ ਵਾ। ਇੱਕ ਤਾਂ ਇਹ ਚੀਜ਼ ਹੈਗੀ ਉਹਦੇ 'ਚ। ਪਹਿਲੀ ਹੁਣ ਇਹ ਗੱਲ ਹੋ ਗਈ, ਪਹਿਲਾ ਪੁਆਇੰਟ ਸੀਗਾ ਕਿ ਆਪਾਂ ਆਪਣਾ ਦੇਖੀਏ ਕਿਸ ਤਰ੍ਹਾਂ ਦੇ ਇਨਵੈਸਟਰ ਆ। ਦੂਸਰਾ ਹੋ ਗਿਆ ਦੋ ਤਰ੍ਹਾਂ ਦੀਆਂ ਕੰਪਨੀਆਂ ਨੇ। ਪਹਿਲੀਆਂ ਕੰਪਨੀਆਂ ਨੇ ਜਿਵੇਂ ਹਸਪੀਟਲ ਹੋ ਗਏ, ਦਵਾਈਆਂ, ਇਹਨਾਂ ਨੇ ਐਂ ਚੱਲੀ ਜਾਣਾ, ਇਹ ਬਹੁਤ ਹੀ ਵੱਡੀਆਂ ਕੰਪਨੀਆਂ ਨੇ। ਜਦੋਂ ਤੁਹਾਡਾ ਮਨ ਭਰ ਗਿਆ, ਮੈਂ ਮੈਂ ਰਿਪੀਟ ਕਰ ਰਿਹਾ ਜੋ ਚੀਜ਼ਾਂ ਬਾਰ-ਬਾਰ, ਤਾਂ ਕਿਉਂਕਿ ਇੱਕ ਚੀਜ਼ ਤੁਸੀਂ ਯਾਦ ਰੱਖੋ ਹਮੇਸ਼ਾ, ਕੋਈ ਵੀ ਇਨਵੈਸਟਰ ਕਿਸੇ ਵੀ ਕੰਪਨੀ ਨੂੰ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਰਕੇ ਉਹਦੇ ਮੈਕਸਿਮਮ ਤੇ ਨਹੀਂ ਸੈੱਲ ਕਰ ਸਕਦਾ। ਆਪਣਾ ਸਫ਼ਰ ਇਹਨਾਂ ਕੰਪਨੀਆਂ ਦੇ ਨਾਲ, ਇਸ ਸ਼ੇਅਰ ਪ੍ਰਾਈਸ ਦੇ ਨਾਲ ਇੱਕ ਪੁਆਇੰਟ ਤੋਂ ਦੂਸਰੇ ਪੁਆਇੰਟ ਤੱਕ ਦਾ ਹੀ ਹੈ। ਆਪਾਂ ਨਹੀਂ ਹੋਵਾਂਗੇ ਹੋਰ ਕੁਝ ਸਾਲਾਂ ਤੱਕ, ਹੋਰ ਕੁਝ ਦਹਾਕਿਆਂ ਤੱਕ। ਇਹਨਾਂ ਕੰਪਨੀਆਂ ਨੂੰ ਚਲਾਉਣ ਵਾਲੇ ਵੀ ਇਹ ਨਹੀਂ ਹੋਣਗੇ, ਨਵੀਂ ਜਨਰੇਸ਼ਨ ਆ ਜਾਊਗੀ, ਪਰ ਇਹ ਕੰਪਨੀਆਂ ਐਂ ਹੀ ਰਹਿਣਗੀਆਂ। ਮਰੂਤੀ ਹੁਣ ਤੋਂ ਸੌ ਸਾਲ ਬਾਅਦ ਵੀ ਰਹੂਗੀ, Asian paint, H D F C bank, ਇਹ ਜਿੰਨੀਆਂ ਵੀ ਕੰਪਨੀਆਂ ਨੇ ਇਹ ਉਦੋਂ ਵੀ ਰਹਿਣਗੀਆਂ। ਤਾਂ ਪਹਿਲੀ ਚੀਜ਼ ਇਹ ਹਮੇਸ਼ਾ ਕੱਢ ਦਿਓ ਦਿਮਾਗ ਚੋਂ ਕਿ ਤੁਸੀਂ ਬਿਲਕੁਲ ਇਹਦੇ ਚੋਂ ਵੀ ਆਪਾਂ ਸਭ ਕੁਝ ਨਿਚੋੜ ਲਿਆ, ਇਸ ਤਰ੍ਹਾਂ ਨਹੀਂ ਹੋਣਾ। ਐਗਜ਼ਿਟ ਪੁਆਇੰਟ ਤੁਹਾਡੇ ਉੱਪਰ ਡਿਪੈਂਡ ਕਰਦਾ ਇਹਨਾਂ ਵੱਡੀਆਂ ਕੰਪਨੀਆਂ ਦਾ। ਦੂਸਰੀਆਂ ਜਿਹੜੀਆਂ ਇਹ ਮੀਡੀਅਮ ਸਾਈਜ਼ ਕੰਪਨੀਆਂ ਨੇ, ਇਹਨਾਂ ਦੇ ਵਿੱਚ ਕੀ ਆ, ਜਦੋਂ ਤੁਹਾਨੂੰ ਮੌਕਾ ਮਿਲਿਆ ਤੁਸੀਂ ਇੱਕ ਇਹ ਦੇਖ ਲੈਣਾ ਕਿ ਉਹਨੇ ਆਲ ਟਾਈਮ ਹਾਈ ਕਿੰਨਾ ਲਾਇਆ ਹੋਇਆ। ਜਿਵੇਂ ਜੇ ਇੱਕ ਹਜ਼ਾਰ ਦਾ ਆਲ ਟਾਈਮ ਹਾਈ ਲਾਇਆ, ਜੇ ਹੁਣ ਉਹ ਤਿੰਨ ਸੌ ਰੁਪਏ ਦੇ ਉੱਪਰ ਆਈ ਹੋਈ ਆ ਕੰਪਨੀ, ਤਾਂ ਡੈਫੀਨੇਟਲੀ ਉਹ ਪੰਜ ਸੌ ਛੇ ਸੌ ਤਾਂ ਉਹ ਜਾਊਗੀ ਹੀ ਜਾਊਗੀ, ਮਤਲਬ ਅਗਲੇ ਕੁਝ ਟਾਈਮ ਦੇ ਵਿੱਚ। ਤਾਂ ਕਮ ਸੇ ਕਮ ਓਨਾ ਤਾਂ ਰੱਖੋ। ਹਾਂ, ਜੇ ਉਸ ਤੋਂ ਅੱਗੇ ਤੁਸੀਂ ਉਹਨੂੰ ਵਧਾਉਂਦੇ ਹੋ ਫਿਰ ਉਹਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗੂਗਾ। ਇੱਕ ਤਾਂ ਇਹ ਚੀਜ਼ ਹੈਗੀ ਆ। ਹੋਰ ਆਪਾਂ ਦੇਖ ਲੈਂਦੇ ਹਾਂ ਹੋਰ ਮੈਂ ਕੀ ਇੱਥੇ ਲਿਖਿਆ। ਬਾਕੀ ਹਾਂ, ਇੱਕ ਚੀਜ਼ ਹੋਰ ਹੈਗੀ ਆ, ਜਿਹੜੀਆਂ ਵੱਡੀਆਂ ਕੰਪਨੀਆਂ ਦੇ ਨਾਲ ਵੀ ਮਤਲਬ ਉਸੇ ਤਰ੍ਹਾਂ ਹੀ ਉਹਨਾਂ ਦੇ ਉੱਪਰ। ਐਗਜ਼ਾਮਪਲ ਤੁਹਾਨੂੰ ਮੈਂ ਹੁਣ ਇੱਥੇ ਦੇ ਦਿੰਦਾ, ਕੋਈ ਇਨਸਾਨ ਏਸ਼ੀਅਨ ਪੇਂਟ ਦੇ ਵਿੱਚ ਪਿਛਲੇ ਦਸ ਸਾਲ ਤੋਂ ਇਨਵੈਸਟਡ ਹੈਗਾ ਏਸ਼ੀਅਨ ਪੇਂਟ ਦੇ ਵਿੱਚ, ਤੇ ਉਹਨੂੰ ਦੇਖੋ ਕਿੰਨੀ ਜ਼ਿਆਦਾ ਰਿਟਰਨ ਉਹਨੂੰ ਹਾਲੇ ਤੱਕ ਮਿਲ ਚੁੱਕੀ ਹੋਊਗੀ। ਹੁਣ ਇਹ ਕੀ ਹੋਇਆ ਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਪੇਂਟ ਸੈਕਟਰ ਦੇ ਵਿੱਚ ਕੁਝ ਹੋਰ ਵੱਡੀਆਂ ਕੰਪਨੀਆਂ ਆ ਰਹੀਆਂ, ਅਗਲੇ ਕੁਝ ਸਾਲਾਂ ਦੇ ਵਿੱਚ ਜਿਹੜੀ ਆਪਸ 'ਚ ਲੜਾਈ ਹੈਗੀ ਆ ਮਾਰਕੀਟ ਸ਼ੇਅਰ ਲੈਣ ਦੀ, ਆਪਣਾ ਸਮਾਨ ਵੇਚਣ ਦੀ, ਉਹ ਬਹੁਤ ਜ਼ਿਆਦਾ ਇੰਟੈਂਸ ਹੋਣੀ ਆ। ਅੱਗੇ ਏਸ਼ੀਅਨ ਪੇਂਟ ਦੀ ਸਰਦਾਰੀ ਸੀ, ਹੁਣ ਉਹਨੂੰ ਥੋੜ੍ਹੀ ਦੇਰ ਬਾਕੀਆਂ ਦੇ ਨਾਲ ਲੜਨਾ ਪਊਗਾ। ਲੜਨ ਤੋਂ ਬਾਅਦ ਉਹਨੇ ਨਿਕਲਣਾ ਫਿਰ ਵੀ ਉੱਥੇ ਹੈਗਾ ਹੀ ਆ, ਉਹਨੇ ਜੇਤੂ ਹੀ ਰਹਿਣਾ। ਮਤਲਬ ਹਾਂ, ਥੋੜ੍ਹਾ ਬਹੁਤ ਮਾਰਕੀਟ ਸ਼ੇਅਰ ਉਹਦਾ ਖੁਰ ਜੂਗਾ, ਬਟ ਓਨਾ ਨਹੀਂ, ਉਹਨੇ ਜਿਉਂਦੇ ਰਹਿਣਾ। ਪਰ ਅਗਲੇ ਕੁਝ ਸਾਲਾਂ ਦੇ ਲਈ ਏਸ਼ੀਅਨ ਪੇਂਟ ਥੋੜ੍ਹਾ ਜਿਹਾ ਔਖੀ ਸਿਚੁਏਸ਼ਨ 'ਚ ਆ। ਤਾਂ ਇੱਕ ਕੰਪਨੀ ਦਾ ਫੋਰਚੂਨ ਥੋੜ੍ਹੀ ਦੇਰ ਲਈ ਚੇਂਜ ਹੋਇਆ। ਤੁਸੀਂ ਦਸ ਸਾਲ ਪਹਿਲਾਂ ਲਈ ਆ, ਤੁਹਾਨੂੰ ਇਹ ਨਿਊਜ਼ ਆ ਰਹੀ ਆ, ਤਾਂ ਤੁਸੀਂ ਉਸ ਟਾਈਮ ਉਹਨੂੰ ਇੱਕ ਵਾਰ ਐਗਜ਼ਿਟ ਕਰ ਦਿਓ। ਜੇ ਤੁਹਾਨੂੰ ਲੱਗ ਰਿਹਾ ਕਿ ਵੱਡੀ ਕੰਪਨੀ ਵੀ ਆ, ਵੱਡਾ ਹਾਥੀ ਵੀ ਆ, ਪਰ ਉਹਦੇ ਸਫ਼ਰ ਦੇ ਵਿੱਚ ਅਗਲਾ ਜਿਹੜਾ ਕੁਝ ਪੜਾਅ ਨੇ, ਕੁਝ ਕਿਲੋਮੀਟਰ ਹੈਗੇ ਨੇ, ਉਹ ਥੋੜ੍ਹੇ ਔਖੇ ਲੱਗ ਰਹੇ, ਇੱਕ ਵਾਰ ਨਿਕਲ ਜਾਓ। ਕਿਉਂਕਿ ਇਕੱਲੇ ਤੁਸੀਂ ਨਹੀਂ ਹੋਵੋਗੇ ਜਿਹੜੇ ਦਸ ਸਾਲ ਤੋਂ ਬੈਠੇ, ਲੋਕ ਵੀਹ ਵੀਹ ਸਾਲ ਤੋਂ ਵੀ ਬੈਠੇ ਹੋਣਗੇ ਉਹਦੇ ਵਿੱਚ ਇੰਨੇ ਰੁਪਏ ਬਣਾ ਕੇ। ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਮਾਰਕੀਟ ਦੇ ਨਾਲ ਪ੍ਰੋਪਰ ਟੱਚ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਸਵੇਰੇ ਸ਼ਾਮ ਹਰ ਇਨਫੋਰਮੇਸ਼ਨ ਲੈਣੀ ਆ, ਉਹਨਾਂ ਕੋਲੇ ਹਰ ਇਨਫੋਰਮੇਸ਼ਨ ਹੁੰਦੀ ਆ। ਤਾਂ ਤੁਸੀਂ ਉੱਥੇ ਸੁੱਤੇ ਨਾ ਰਹੋ।
ਤੁਸੀਂ ਖੁਸ਼ ਹੋਵੋਗੇ, ਮੇਰੇ ਕੋਲੇ ਏਸ਼ੀਅਨ ਪੇਂਟ ਸੀਗਾ, ਪੈਂਤੀ ਸੌ ਰੁਪਏ ਦੇ ਉੱਪਰ ਸੀਗਾ, ਬੱਲੇ ਬੱਲੇ ਆ। ਤੁਹਾਨੂੰ ਪਤਾ ਵੀ ਨਹੀਂ ਲੱਗਿਆ, ਤੁਸੀਂ ਸੌਂ ਗਏ, ਤੁਸੀਂ ਕਹਤਾ ਹਾਂ ਮੈਂ ਲੌਂਗ ਟਰਮ ਇਨਵੈਸਟਰ ਹੈਗਾ ਵਾਂ। ਜਦੋਂ ਤੁਸੀਂ ਖੋਲ ਕੇ ਦੇਖਿਆ ਕੁਝ ਮਹੀਨੇ ਤੋਂ ਬਾਅਦ, ਏਸ਼ੀਅਨ ਪੇਂਟ ਆਇਆ ਹੋਇਆ ਤੇਈ ਸੌ ਰੁਪਏ ਤੇ। ਕਿੰਨਾ ਘਟ ਗਿਆ? ਇੱਕ ਤਿਹਾਈ ਪ੍ਰੋਫਿਟ ਉਹਦਾ ਘਟ ਚੁੱਕਿਆ ਵਾ ਤੁਹਾਡਾ ਜਿਹੜਾ ਹਾਲੇ ਤੱਕ ਬਣਿਆ ਸੀ। ਤਾਂ ਇੱਕ ਚੀਜ਼ ਹਮੇਸ਼ਾ ਯਾਦ ਰੱਖੋ, ਇੰਗਲਿਸ਼ 'ਚ ਜਿਵੇਂ ਕਹਿੰਦੇ ਹੁੰਦੇ ਆ, to win the game, remain in the game. Game ਜਿੱਤਣ ਦੇ ਲਈ ਗੇਮ 'ਚ ਬਣੇ ਰਹੋ, ਅਵੇਸਲੇ ਕਦੇ ਨਾ ਹੋਵੋ। ਈਵਨ ਪਲਾਟ ਵੀ ਲਏ ਹੋਏ ਆ, ਜ਼ਮੀਨ ਵੀ ਲਈ ਆ, ਆਪਾਂ ਹਮੇਸ਼ਾ ਕਹਿੰਦੇ ਆ ਬਾਈ ਗੇੜਾ ਮਾਰਦੇ ਰਹੋ, ਆਸੇ-ਪਾਸੇ ਦਾ ਪਤਾ ਹੋਣਾ ਚਾਹੀਦਾ, ਹੋਰ ਐ ਨਾ ਹੋਵੇ ਕੋਈ ਤੁਹਾਡੀ ਜ਼ਮੀਨ ਹੀ ਦੱਬ ਕੇ ਬੈਠਾ ਹੋਵੇ, ਤੁਹਾਨੂੰ ਪਤਾ ਹੀ ਨਾ ਲੱਗੇ। ਸ਼ੇਅਰ ਮਾਰਕੀਟ ਦੇ ਵਿੱਚ ਹਰ ਦਿਨ, ਹਰ ਸੈਕਿੰਡ ਕੁਛ ਨਾ ਕੁਛ ਉਤਰਾਅ ਚੜ੍ਹਾਅ ਆਉਂਦੇ ਰਹਿਣਗੇ, ਉਹਦਾ ਫਰਕ ਵੱਡੀਆਂ ਕੰਪਨੀਆਂ ਨੂੰ ਵੀ ਪੈਣਾ ਵਾ। ਹੁਣ ਉਹਦੀ ਐਗਜ਼ਾਮਪਲ ਤੁਸੀਂ ਕਰੋਨਾ ਦੀ ਲੈ ਲਓ। ਜਿਸ ਦਿਨ ਮੋਦੀ ਸਾਹਿਬ ਨੇ ਆ ਕੇ ਬੋਲਿਆ ਕਿ ਸਭ ਕੁਝ ਹੁਣ ਬੰਦ ਹੋਊਗਾ, ਮਾਰਕੀਟ ਕ੍ਰੈਸ਼ ਹੋਣਾ ਸ਼ੁਰੂ ਹੋਈ, ਉਸ ਤੋਂ ਵੀ ਦੋ ਤਿੰਨ ਹਫ਼ਤੇ ਪਹਿਲਾਂ ਤੋਂ ਕਰੋਨਾ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ ਕਿ ਕਿੰਨਾ ਡੈਡਲੀ ਵਾਇਰਸ ਹੈ। ਤੁਸੀਂ ਲੌਂਗ ਟਰਮ ਇਨਵੈਸਟਰ ਹੋ, ਤੁਹਾਡੇ ਕੋਲੇ ਵੱਡੀਆਂ ਵੱਡੀਆਂ ਕੰਪਨੀਆਂ ਪਈਆਂ ਨੇ ਪਹਿਲਾਂ ਤੋਂ, ਤੁਹਾਨੂੰ ਦਿਖ ਰਿਹਾ ਕਿ ਇੱਕ ਬਹੁਤ ਵੱਡਾ ਸੰਕਟ ਪੂਰੀ ਦੁਨੀਆ ਤੇ ਆ ਰਿਹਾ, ਮਾਰਕੀਟ ਜਾਊਗੀ, ਤਾਂ ਉੱਥੋਂ ਨਿਕਲੋ ਇੱਕ ਵਾਰ। ਜੇ ਤੁਸੀਂ ਉੱਥੋਂ ਨਿਕਲਦੇ ਹੋ ਤਾਂ ਤੁਹਾਨੂੰ ਕੁਝ ਮਹੀਨਿਆਂ ਤੋਂ ਬਾਅਦ ਉਹੀ ਕੰਪਨੀਆਂ ਤੀਜੇ ਹਿੱਸੇ ਦੇ ਵਿੱਚ ਮਿਲ ਰਹੀਆਂ ਨੇ। ਠੀਕ ਹੋ ਗਿਆ ਨਾ ਜੀ? ਇਹ ਚੀਜ਼ ਹੈਗੀ ਆ। ਦੋ ਪੁਆਇੰਟ ਸਾਹਮਣੇ ਨਿਕਲ ਕੇ ਆ ਰਹੇ ਆ ਆਪਣੇ। ਪਹਿਲਾ ਹੈਗਾ ਮਾਰਕੀਟ ਦੇ ਵਿੱਚ ਸਪੈਸ਼ਲੀ ਮੈਨੂੰ ਲੱਗਦਾ ਇਹ ਕੁਐਸਚਨ ਉਹਨਾਂ ਦੋਸਤਾਂ ਦਾ ਹੁੰਦਾ ਜਿਹੜੇ ਲੌਂਗ ਟਰਮ ਇਨਵੈਸਟਰ ਨੇ, ਕਿ ਮੈਂ ਸਮਝਦਾ ਕਿ ਤੁਸੀਂ ਕਹਿ ਰਹੇ ਹੋ ਕਿ ਪੰਜ ਗੁਣਾ ਵੱਧ ਗਿਆ ਵੀ ਹੁਣ ਰੱਖੀਏ ਜਾਂ ਨਹੀਂ। ਤਾਂ ਦੇਖੋ ਉਹੀ ਫੇਰ ਮੈਂ ਉੱਥੇ ਹੀ ਆ ਰਿਹਾ ਵਾਪਸ। ਕਿਸੇ ਬੰਦੇ ਦੇ ਕੋਲੇ ਜ਼ਮੀਨ ਪਈ ਆ, ਉਹ ਬੰਦਾ ਵੱਡਾ ਸਰਦਾਰ ਆ, ਆਪਾਂ ਕਹਿੰਦੇ ਕਿ ਇਹਨਾਂ ਦੇ ਕੋਲੇ ਯਾਰ ਚਾਲੀ ਕਿੱਲੇ ਪਏ ਆ, ਹੁਣ ਉਹ ਕਦੋਂ ਵੇਚੂਗਾ? ਤੁਸੀਂ ਇਹੀ ਕੁਐਸਚਨ ਪੁੱਛ ਰਹੇ ਹੋ। ਹੁਣ ਉਹਦੇ ਕੁਝ ਸਿੰਪਲ ਰੀਜ਼ਨ ਨੇ, ਕੁਝ ਸਿੰਪਲ ਮਤਲਬ ਪੁਆਇੰਟ ਨੇ ਜਦੋਂ ਉਹ ਵੇਚੂਗਾ। ਪਹਿਲਾ ਹੈਗਾ ਜੇ ਉਹਨੂੰ ਕੋਈ ਖਾਸ ਲੋੜ ਕਿਤੇ ਪੈ ਗਈ ਉਹ ਤਾਂ ਵੇਚੂਗਾ, ਜਾਂ ਉਹਦਾ ਪਲਾਨ ਚੇਂਜ ਹੋਇਆ। ਹੁਣ ਦੇਖੋ ਪਲਾਨ ਚੇਂਜ ਦੀ ਫਿਰ ਮੈਂ ਗੱਲ ਕਰ ਰਿਹਾ, ਉਹ ਚਾਲੀ ਕਿੱਲੇ ਜ਼ਮੀਨ ਆ, ਉਹਨੇ ਵਧੀ ਹੋਈ ਜਾਣਾ, ਉਹਨੇ ਵੀਹ ਸਾਲਾਂ ਬਾਅਦ ਇਸ ਤੋਂ ਵੱਡੀ ਹੁਣ ਦਸ ਸਾਲ ਬਾਅਦ ਉਹਦਾ ਰੇਟ ਵਧਣਾ ਵਾ, ਪਰ ਉਹਨੇ ਤਾਂ ਵੇਚੇ ਆ, ਉਹਨੂੰ ਕਿਤੇ ਹੋਰ ਜ਼ਿਆਦਾ ਵਧੀਆ ਕੁਝ ਲੱਗ ਰਿਹਾ, ਕਿਸੇ ਨੇ ਉਹਨੂੰ ਕਿਹਾ ਯਾਰ ਆਪਾਂ ਫਲਾਣੀ ਚੀਜ਼ ਖੋਲਦੇ ਹਾਂ, ਸੇਮ ਉਹੀ ਚੀਜ਼ ਆ। ਜੇ ਤੁਹਾਨੂੰ ਤੁਹਾਡੇ ਕੋਲ ਹੋਰ ਪੈਸੇ ਨਹੀਂ ਹੈਗੇ, ਤੁਸੀਂ ਕਹਿੰਦੇ ਯਾਰ ਮੈਂ ਹੋਰ ਪੈਸੇ ਮਾਰਕੀਟ 'ਚ ਨਹੀਂ ਲਾਉਣੇ, ਪਰ ਤੁਹਾਡੇ ਕੋਲ ਪਏ ਆ ਸਟਾਕ, ਤੁਹਾਨੂੰ ਉਧਰ ਕੋਈ ਆਪਸ਼ਨ ਵਧੀਆ ਦਿਖ ਰਹੀ ਹੈ, ਤਾਂ ਫਿਰ ਤੁਸੀਂ ਉਧਰ ਮੂਵ ਹੋ ਜਾਓਗੇ। ਜਾਂ ਫਿਰ ਜੇ ਤੁਹਾਨੂੰ ਇਹ ਲੱਗ ਰਿਹਾ ਵੀ ਯਾਰ ਇਹ ਜ਼ਮੀਨਾਂ ਦੇ ਨਾ ਰੇਟ ਅਗਲੇ ਕੁਝ ਸਾਲਾਂ 'ਚ ਵਧਣੇ ਨਹੀਂ ਹੈਗੇ, ਇਹ ਐਂ ਹੀ ਰਹਿਣਾ, ਕੋਈ ਮਤਲਬ ਕੋਈ ਵੀ ਸਿਸਟਮ ਹੋ ਗਿਆ, ਕੋਈ ਰੂਲ ਆ ਗਿਆ ਗਵਰਨਮੈਂਟ ਦਾ, ਤਾਂ ਤੁਸੀਂ ਕੀ ਕਰੋਗੇ? ਹੁਣ ਇਹੀ ਇੱਕ ਬੈਨੀਫਿਟ ਵੀ ਹੈ ਦੇਖੋ stock market ਦਾ, ਕਿੱਲੇ ਤਾਂ ਇੰਨੀ ਛੇਤੀ ਵਿਕਣੇ ਵੀ ਨਹੀਂ ਤੇ ਨਾ ਦੁਬਾਰਾ ਇਕੱਠੇ ਤੁਹਾਨੂੰ ਉਵੇਂ ਮਿਲਣੇ ਆ। ਮਾਰਕੀਟ ਦੇ ਵਿੱਚ ਇੱਕ ਕਲਿੱਕ ਦੇ ਵਿੱਚ ਤੁਸੀਂ ਸਾਰਾ ਵੇਚ ਸਕਦੇ ਹੋ ਆਪਣਾ ਸਾਰਾ ਦਾ ਸਾਰਾ ਸਟਾਕ। ਤਾਂ ਉੱਥੇ ਜੇ ਤੁਹਾਨੂੰ ਲੱਗ ਰਿਹਾ ਕਿ ਅੱਗੇ ਕੁਛ ਸਫ਼ਰ ਇਸ ਕੰਪਨੀ ਦੇ ਲਈ ਔਖਾ ਵਾ ਅਗਲੇ ਕੁਛ ਸਾਲਾਂ ਦਾ, ਤਾਂ ਤੁਸੀਂ ਉਹਨੂੰ ਵੇਚ ਦਿਓ। ਜਾਂ ਫਿਰ ਹੁਣ ਅਗਲਾ ਪੁਆਇੰਟ ਤੇ ਆਉਂਦੇ ਆ, ਕਈ ਕੰਪਨੀਆਂ ਹੁੰਦੀਆਂ ਜਿਹੜੀਆਂ ਇੱਕ ਟਾਈਮ ਦੇ ਉੱਪਰ ਜਾ ਕੇ ਇਰਰੈਲੇਵੈਂਟ ਹੋ ਜਾਂਦੀਆਂ। ਕਿਸੇ ਟਾਈਮ ਉਹਨਾਂ ਦੀ ਬੱਲੇ ਬੱਲੇ ਸੀ, ਉਹਨਾਂ ਦੀਆਂ ਪ੍ਰੋਡਕਟਸ ਬਹੁਤ ਜ਼ਿਆਦਾ ਵਿਕਦੀਆਂ ਸੀ। ਮੇਰੇ ਖਿਆਲ 'ਚ ਇਹਦਾ ਤਾਂ ਮੇਰਾ ਖਤਮ ਹੋ ਗਿਆ ਕੰਮ, ਇਹਨੂੰ ਮੈਂ ਪਰੇ ਰੱਖ ਦਿੰਦਾ ਜੀ, ਤੇ ਹੁਣ ਆਪਾਂ ਨਾਰਮਲ ਗੱਲ ਕਰਦੇ ਹਾਂ। ਉਹਨਾਂ ਦੇ ਵਿੱਚ ਸਭ ਤੋਂ ਵੱਡੀਆਂ ਕੰਪਨੀਆਂ ਹੈਗੀਆਂ ਨੇ, ਆਪਣੇ ਤਾਂ ਉਹਨਾਂ ਦੇ ਸ਼ੇਅਰ ਨਹੀਂ ਹੈਗੇ, ਜਿਵੇਂ ਕੈਮਰਾਸ ਲਾ ਲਓ, ਨਿਕੋਨ ਹੋਇਆ ਜਾਂ ਇਸ ਤਰ੍ਹਾਂ ਦੇ ਜਿਹੜੇ ਕੈਮਰੇ ਹੁੰਦੇ ਆ। ਹੁਣ ਕੈਮਰੇ ਕਿੱਥੇ ਰਹਿ ਗਏ? ਇੱਕ ਟਾਈਮ ਦੇ ਉੱਪਰ ਕੈਮਰਿਆਂ ਦੀ ਮਤਲਬ ਇੱਜ਼ਤ ਹੁੰਦੀ ਸੀ, ਰਿਸਪੈਕਟ ਹੁੰਦੀ ਸੀਗੀ ਉਹਨਾਂ ਦੇ ਲੈਂਸਸ ਦੀ। ਅੱਜ ਕੱਲ੍ਹ ਉਹ ਆਈਫੋਨ ਹੈ, ਉਹਨਾਂ ਦੇ ਆਪਣੇ ਹੀ ਕਿੰਨੇ ਤਕੜੇ। ਤਾਂ ਟੈਕਨੋਲੋਜੀ ਬੇਸਡ ਕੰਪਨੀਆਂ ਜਿਹੜੀਆਂ ਕੋਈ ਪਾਰਟਿਕੂਲਰ ਪ੍ਰੋਡਕਟ ਵੇਚ ਰਹੀਆਂ ਨੇ। ਡਿਸ਼ ਟੀਵੀ ਸੀਗਾ, ਡਿਸ਼ ਟੀਵੀ ਇੱਕ ਟਾਈਮ ਦੇ ਉੱਪਰ ਕਿੰਨਾ ਵਧੀਆ ਸੀਗਾ। ਹੋਇਆ ਕਿ ਡਿਸ਼ ਟੀਵੀ ਤੋਂ ਬਾਅਦ ਕੀ ਚੀਜ਼ਾਂ ਆ ਗਈਆਂ, ਨਵੀਆਂ ਨਵੀਆਂ ਬਹੁਤ ਸਾਰੀਆਂ ਚੀਜ਼ਾਂ ਆ ਗਈਆਂ। ਸੇਮ ਚੀਜ਼ ਥੀਏਟਰਾਂ ਨਾਲ ਹੋ ਰਹੀ ਆ, ਤੇ ਥੀਏਟਰਸ ਦੇ ਵਿੱਚ ਵੀ ਹੁਣ ਸਭ ਕੁਝ O T T platform ਦੇ ਉੱਪਰ ਆ। ਕਿੰਨਾ ਰੌਲਾ ਪੈ ਰਿਹਾ ਕਿ ਬਾਲੀਵੁੱਡ ਖਤਮ ਹੋ ਰਿਹਾ, ਮੂਵੀਜ਼ ਦੇਖਣ ਬਹੁਤ ਹੀ ਘੱਟ ਲੋਕ ਜਾ ਰਹੇ ਆ, O T T platforms ਦੇ ਉੱਪਰ ਦੇਖ ਰਿਹਾ। ਤਾਂ ਟੈਕਨੋਲੋਜੀ ਡਰਿਵਨ ਚੀਜ਼ਾਂ, ਜਿਹੜੀ ਵੀ ਪ੍ਰੋਡਕਟ ਉਹ ਕੋਈ ਕੰਪਨੀ ਵੇਚ ਰਹੀ ਆ, ਤੁਸੀਂ ਇਹ ਇੱਕ ਪੁਆਇੰਟ ਦੇ ਉੱਪਰ ਦੇਖ ਲਓ, ਤੁਹਾਡੇ ਕੋਲੇ ਚਾਹੇ ਉਹ ਸ਼ੇਅਰ ਪੰਜ ਸਾਲ ਤੋਂ ਆ, ਦਸ ਸਾਲ ਤੋਂ ਆ, ਵੀਹ ਸਾਲ ਤੋਂ ਆ, ਉਹਨੂੰ ਕਿਸੇ ਵੀ ਪੁਆਇੰਟ ਦੇ ਉੱਪਰ ਇਹ ਦੇਖੋ ਕਿ ਕੀ ਇਹ ਦਸ ਸਾਲ ਬਾਅਦ ਵੀ ਇੰਨਾ ਹੀ ਰੈਲੇਵੈਂਟ ਹੈ, ਕਿ ਦਸ ਸਾਲ ਬਾਅਦ ਵੀ ਅੱਜ ਵੀ ਉਨੀ ਹੀ ਵੱਡੀ ਕੰਪਨੀ ਆ। ਜੇ ਤੁਹਾਨੂੰ ਲੱਗ ਰਿਹਾ ਕਿ ਨਹੀਂ, ਇਹਨਾਂ ਦਾ ਤਾਂ ਯਾਰ ਟਾਈਮ ਲੰਘ ਗਿਆ, ਹੁਣ ਤਾਂ ਨਵੀਆਂ ਚੀਜ਼ਾਂ ਆ ਗਈਆਂ। ਜਿਵੇਂ ਡੀਜ਼ਲ ਇੰਜਣ ਦੀਆਂ ਚੀਜ਼ਾਂ ਲੈ ਰਹੇ ਨੇ ਆਪਾਂ, ਡੀਜ਼ਲ ਇੰਜਣ ਹੌਲੀ ਹੌਲੀ ਜਿਹੜੀ ਗਵਰਨਮੈਂਟ ਆ ਉਹ ਵੀ ਚੂੜੀ ਕੱਸ ਰਹੀ ਹੈ ਡੀਜ਼ਲ ਇੰਜਣਾਂ ਦੇ ਉੱਪਰ, ਹੌਲੀ ਹੌਲੀ ਹੁਣ ਇਲੈਕਟ੍ਰਿਕ ਵਹੀਕਲਸ ਵੱਲ ਜਾ ਰਹੇ ਆ, ਤਾਂ ਡੀਜ਼ਲ ਇੰਜਣਾਂ ਵਾਲਾ ਕੰਮ ਬੰਦ ਹੋ ਰਿਹਾ। ਤਾਂ ਦੇਖੋ ਉੱਥੇ ਉਹ ਟੈਕਨੋਲੋਜੀ ਹੁਣ ਡਾਈ ਡਾਊਨ ਹੋ ਰਹੀ ਆ, ਖਤਮ ਹੋ ਰਹੀ ਆ। ਤਾਂ ਇਹ ਚੀਜ਼ ਆ। ਇਸ ਕਰਕੇ ਕੁਝ ਪੁਆਇੰਟ ਜਿਹੜੇ ਹੁਣ ਆਪਾਂ, ਮੈਂ ਇੱਕ ਲਾਸਟ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਕਹਾਣੀ ਦਾ ਸਾਰ, ਕਹਾਣੀ ਦਾ ਸਾਰ ਇੱਕ ਤਾਂ ਇਹ ਹੈ, ਇਹ ਚੀਜ਼ ਹਮੇਸ਼ਾ ਲਈ ਦਿਮਾਗ ਚੋਂ ਤੁਸੀਂ ਕੱਢ ਦਿਓ ਕਿ ਆਪਾਂ ਉਹਨੂੰ ਪੂਰਾ ਨਿਚੋੜ ਲਾਂਗੇ। ਨਹੀਂ, ਚੰਗੀ ਕੰਪਨੀ ਆ, ਤੁਸੀਂ ਕਿਸੇ ਵੀ ਇੱਕ ਪੁਆਇੰਟ ਤੇ ਉਹਨੂੰ ਛੱਡਣਾ ਹੀ ਛੱਡਣਾ, ਇੱਕ ਦਿਨ ਉਹਨੇ ਅੱਗੇ ਆਪਣੇ ਤੋਂ ਨਿਕਲ ਜਾਣਾ ਵਾ। ਆਪਾਂ ਇੱਕ ਟਾਈਮ ਦੇ ਉੱਪਰ ਨਹੀਂ ਹੋਵਾਂਗੇ, ਉਹ ਕੰਪਨੀਆਂ ਹੋਣਗੀਆਂ। ਅੱਜ ਤੋਂ ਸੌ ਸਾਲ ਬਾਅਦ ਉਹਨਾਂ ਦੇ ਸ਼ੇਅਰ ਪ੍ਰਾਈਸ ਕੀ ਹੋਣਗੇ, ਕਿਵੇਂ ਹੋਣਗੇ, ਉਹ ਇੱਕ ਵੱਖਰੀ ਗੱਲ ਆ। ਦੂਸਰੀ ਚੀਜ਼ ਇਹ ਹੈਗੀ ਆ, ਹਮੇਸ਼ਾ ਚਾਹੇ ਤੁਸੀਂ ਲੌਂਗ ਟਰਮ ਇਨਵੈਸਟਰ ਹੈਗੇ ਹੋ, ਆਪਣਾ ਧਿਆਨ ਬਣਾਈ ਰੱਖੋ, ਗੇਮ 'ਚ ਆਪਣੀਆਂ ਅੱਖਾਂ ਗੱਡੇ ਰੱਖੋ। ਕੋਈ ਪਤਾ ਨਹੀਂ, ਇੱਥੇ ਬਹੁਤ ਛੇਤੀ ਚੀਜ਼ਾਂ ਬਦਲ ਜਾਂਦੀਆਂ ਨੇ। ਹੁਣ ਤਾਂ ਵੈਸੇ ਵੀ ਸਿਚੁਏਸ਼ਨ ਐ ਹੋ ਗਈ ਆ, ਇੰਨੀਆਂ ਚੀਜ਼ਾਂ ਦੁਨੀਆ ਦੇ ਵਿੱਚ ਚੇਂਜ ਹੋ ਰਹੀਆਂ, A I ਆ ਰਿਹਾ। ਅੱਗੇ ਤੁਸੀਂ ਖੁਦ ਵੀ ਦੇਖੋਗੇ ਦਸਾਂ ਸਾਲਾਂ ਤੱਕ, ਵੀਹਾਂ ਸਾਲਾਂ ਤੱਕ ਦੁਨੀਆ ਪੂਰੀ ਤਰ੍ਹਾਂ ਨਾਲ ਬਦਲ ਚੁੱਕੀ ਹੋਊਗੀ। ਲੌਂਗ ਟਰਮ ਇਨਵੈਸਟਰ ਦਾ ਮਤਲਬ ਇਹ ਨਹੀਂ ਹੈਗਾ ਕਿ ਸੌਂ ਜਾਣਾ, ਜਾਗਦੇ ਰਹੋ। ਜਦੋਂ ਹੀ ਤੁਹਾਨੂੰ ਲੱਗਿਆ ਕਿ ਅੱਗੇ ਕੁਝ ਪ੍ਰੋਬਲਮ ਹੈਗੀ ਆ ਤਾਂ ਐਕਟ ਕਰ ਸਕਦੇ ਹੋ, ਬਟ ਹਾਂ ਇੰਨਾ ਵੀ ਐਕਟ ਰੈਸ਼ਲੀ ਵੀ ਨਾ ਕਰਿਓ ਕਿ ਫਿਰ ਲੌਂਗ ਟਰਮ ਇਨਵੈਸਟਰ ਹੀ ਨਾ ਰਹਿ ਜਾਓ।
ਅਗਲੀ ਚੀਜ਼ ਹੈਗੀ ਆ, ਜੇ ਤੁਹਾਨੂੰ ਲੋੜ ਹੈ, ਜੇ ਤੁਸੀਂ ਆਪਣੇ ਆਪ ਨੂੰ ਇੱਕ ਰੀਅਲ ਲੌਂਗ ਟਰਮ ਇਨਵੈਸਟਰ ਕਹਿ ਰਹੇ ਹੋ, ਤਾਂ ਫਿਰ ਐਵੇਂ ਵੀ ਬਦਲੋ ਨਾ, ਸਿਰਫ ਬਦਲਣ ਲਈ ਨਾ ਬਦਲੋ। ਸ਼ਾਇਦ ਤੁਸੀਂ ਮੇਰਾ ਪੁਆਇੰਟ ਇਹ ਸਮਝ ਰਹੇ ਹੋਵੋਗੇ ਮੈਂ ਕੀ ਕਹਿ ਰਿਹਾ, ਕਿ ਸਿਰਫ ਬਦਲਣ ਲਈ ਨਾ ਬਦਲੋ। ਐਗਜ਼ਾਮਪਲ ਕਿਸੇ ਵੀ ਕੰਪਨੀ ਦੀ ਲੈ ਲਓ ਚੰਗੀ ਦੀ, ਚਾਹੇ ਐਲ ਐਂਡ ਟੀ ਦੀ ਲੈ ਲਓ, H D F C bank ਦੀ ਲੈ ਲਓ, ਕਿਸੇ ਦੀ ਵੀ। ਕਿਸੇ ਕੋਲੇ ਉਹ ਦਸ ਸਾਲ ਪਹਿਲਾਂ ਤੋਂ ਸ਼ੇਅਰ ਹੈਗੇ ਆ, ਅੱਜ ਉਹ ਬੰਦਾ ਵੇਚ ਰਿਹਾ। ਜਦੋਂ ਵੀ ਤੁਹਾਡਾ ਮਨ ਕਰੇ ਆਪਣੇ ਸ਼ੇਅਰ ਨੂੰ ਵੇਚਣ ਦਾ, ਤੁਸੀਂ ਇੱਕ ਵਾਰ ਰੁਕ ਕੇ ਕੁਝ ਮਿੰਟ ਦਾ ਪੌਜ਼ ਲੈ ਕੇ ਇੱਕ ਕਾਪੀ ਪੈਨ ਚੱਕ ਕੇ ਲਿਖੋ ਕਿ ਤੁਸੀਂ ਉਹਨੂੰ ਕਿਉਂ ਵੇਚ ਰਹੇ ਹੋ। ਤੁਹਾਨੂੰ ਆਪਣੇ ਆਪ ਆਪਣੀ ਚੀਜ਼ ਦਾ ਉੱਤਰ ਮਿਲ ਜੂਗਾ। ਕੀ ਤੁਹਾਨੂੰ ਪੈਸੇ ਦੀ ਲੋੜ ਹੈ ਕਿਸੇ ਵੀ ਰੀਜ਼ਨ ਕਰਕੇ? ਮੈਡੀਕਲ ਐਮਰਜੈਂਸੀ ਹੋ ਗਈ, ਕੋਈ ਬੰਦਾ ਹਸਪੀਟਲ ਹੈਗਾ, ਫਿਰ ਤਾਂ ਵੇਚਣੇ ਪੈਣਗੇ। ਕਿਸੇ ਨੂੰ ਬਾਹਰ ਭੇਜਣਾ, ਕੋਈ ਵਿਆਹ ਆ ਗਿਆ, ਕੁਝ ਵੀ ਹੋ ਗਿਆ, ਫਿਰ ਵੇਚਣਾ ਪਊਗਾ। ਜਾਂ ਤੁਹਾਨੂੰ ਲੱਗ ਰਿਹਾ ਕਿ ਨਹੀਂ ਯਾਰ, ਬੋਰ ਹੋ ਗਿਆ ਮੈਂ ਤੋਂ, ਦਸ ਸਾਲ ਹੋ ਗਏ, ਫਿਰ ਤੁਸੀਂ ਕਿਸ ਚੀਜ਼ ਦੇ ਲੌਂਗ ਟਰਮ ਇਨਵੈਸਟਰ ਹੋ? ਲੌਂਗ ਟਰਮ ਇਨਵੈਸਟਰ ਤਾਂ ਤੀਹ ਤੀਹ ਸਾਲ ਤੱਕ ਬਣੇ ਰਹਿੰਦੇ ਆ। ਜੇ ਤੁਹਾਨੂੰ ਲੱਗ ਰਿਹਾ ਕਿ ਤੁਹਾਡੀ ਕੰਪਨੀ ਅੱਜ ਵੀ ਉਨੀ ਹੀ ਤਕੜੀ ਆ, ਪੇਂਟ ਆ, ਦਵਾਈਆਂ ਨੇ, ਦਵਾਈਆਂ ਤਾਂ ਵਧੀ ਹੋਈ ਜਾਣੀਆਂ ਨੇ, ਆਬਾਦੀ ਦੇਖੋ ਕਿੰਨੀ ਜ਼ਿਆਦਾ ਵਧੀ ਜਾਂਦੀ ਆ, ਕਿੰਨਾ ਡੇਲੀ ਰੌਲਾ ਪੈ ਰਿਹਾ, ਲੋਕ ਕਿਹੜੀਆਂ ਚੀਜ਼ਾਂ ਖਾ ਰਹੇ ਆ, ਪੋਲਿਊਸ਼ਨ 'ਚ ਰਹਿ ਰਹੇ ਆ, ਤੇ ਹਵਾ ਦੀ ਜਿਹੜੀ ਉਹ ਹੈਗੀ ਆ, ਜਿਹੜੀ ਸਫਾਈ ਹੈਗੀ ਆ, ਉਹ ਘਟ ਰਹੀ ਆ, ਹਰੇਕ ਚੀਜ਼ ਮਿਲਾਵਟ ਆ, ਤਾਂ ਇਹ ਦਵਾਈਆਂ ਵਧੀ ਜਾਣਗੀਆਂ, ਦਵਾਈਆਂ ਦੀਆਂ ਕੰਪਨੀਆਂ ਹੋਰ ਵੱਡੀਆਂ ਹੁੰਦੀਆਂ ਜਾਣਗੀਆਂ, ਪੇਂਟ ਕਦੇ ਏ ਆਈ ਨੇ ਕਰਨਾ ਨਹੀਂ ਘਰਾਂ ਨੂੰ, ਇਹ ਚੀਜ਼ਾਂ ਬਣੀਆਂ ਰਹਿਣਗੀਆਂ। ਤਾਂ ਸਿਰਫ ਚੇਂਜ ਕਰਨ ਲਈ ਨਾ ਕਰੋ। ਜੇ ਤੁਹਾਨੂੰ ਲੱਗ ਰਿਹਾ ਕਿ ਇਹ ਕੰਪਨੀ ਚੰਗੀ ਹੈਗੀ ਆ, ਬਣੇ ਰਹੋ, long term investor. Long term ਦਾ ਮਤਲਬ ਹੀ ਇਹ ਆ, ਉਹਨੂੰ ਵੇਚੋ ਹੀ ਨਾ। ਤੁਸੀਂ ਪੁੱਛ ਰਹੇ ਹੋ ਮੈਨੂੰ ਕਿ ਮੈਂ ਲੌਂਗ ਟਰਮ ਇਨਵੈਸਟਰ ਆ, ਮੈਂ ਕਦੋਂ ਵੇਚਾਂ? ਨਹੀਂ, ਕਿਉਂ ਵੇਚਣਾ? ਆਪਣੇ ਬੱਚਿਆਂ ਨੂੰ ਛੱਡ ਕੇ ਜਾਓ, ਤਾਂ ਹੀ ਤੁਸੀਂ ਲੌਂਗ ਟਰਮ ਇਨਵੈਸਟਰ ਹੋ। ਤਾਂ ਹੀ ਤੁਸੀਂ ਲੌਂਗ ਟਰਮ ਇਨਵੈਸਟਰ ਹੋ ਜਦੋਂ ਤੁਸੀਂ ਆਪਣਾ ਖਰੀਦਿਆ ਹੋਇਆ ਸ਼ੇਅਰ ਆਪਣੇ ਬੱਚਿਆਂ ਨੂੰ ਦੇ ਕੇ ਜਾਓਗੇ। ਆਪਾਂ ਨੂੰ ਜਿਹੜੀਆਂ ਜ਼ਮੀਨਾਂ ਮਿਲੀਆਂ ਨੇ, ਉਹ ਆਪਣੇ ਫਾਦਰ ਤੋਂ ਮਿਲੀਆਂ ਨੇ, ਉਹਨਾਂ ਨੂੰ ਉਹਨਾਂ ਦੇ ਮਤਲਬ ਪਿੱਛੋਂ ਦਾਦਾ ਜੀ ਤੋਂ, ਪੜਦਾਦਾ, ਐਸ ਐਸ ਤਰ੍ਹਾਂ ਮਿਲੀਆਂ ਨੇ, ਉਹਨਾਂ ਨੇ ਵੀ ਉਹਨੂੰ ਵੇਚਿਆ ਨਹੀਂ। ਇਹ ਸੇਮ ਚੀਜ਼ ਆ, ਇਹ ਤੁਹਾਡੀ ਪ੍ਰਾਪਰਟੀ ਆ, ਇਹਨਾਂ ਨੇ ਕਿਤੇ ਨਹੀਂ ਜਾਣਾ। ਚੰਗੀਆਂ ਕੰਪਨੀਆਂ ਨੇ ਹਮੇਸ਼ਾ ਵੱਡੇ ਹੁੰਦੇ ਜਾਣਾ, ਹੋਰ ਫੈਲਦੇ ਜਾਣਾ ਵਾ। ਤਾਂ ਮੈਨੂੰ ਇਹ ਲੱਗਦਾ ਕਿ ਸ਼ਾਇਦ ਮੈਂ ਤੁਹਾਨੂੰ ਕੁਝ ਹੱਦ ਤੱਕ ਸਮਝਾ ਸਕਿਆ ਇਹ ਗੱਲ, ਤੇ ਜੇ ਤੁਹਾਨੂੰ ਫਿਰ ਵੀ ਕੋਈ ਕੁਐਸਚਨ ਲੱਗਿਆ, ਤੁਹਾਨੂੰ ਫਿਰ ਵੀ ਕੋਈ ਸਮਝ ਨਹੀਂ ਆਇਆ, ਤਾਂ ਤੁਸੀਂ ਮੈਨੂੰ ਦੁਬਾਰਾ ਕਮੈਂਟ ਕਰਕੇ ਪੁੱਛ ਲਿਓ ਤੇ ਮੈਂ ਫਿਰ ਉਹਨੂੰ ਦੁਬਾਰਾ ਕਲੀਅਰ ਕਰਨ ਦੀ ਕੋਸ਼ਿਸ਼ ਕਰੂੰਗਾ। ਮੈਂ ਇੱਕ ਵਾਰੀ ਫਿਰ ਪੁਆਇੰਟ ਰੱਖ ਦਿੰਦਾ, ਇੱਕ ਲਾਸਟ ਵਾਰੀ। ਹੁਣ ਆਪਾਂ ਸਿਰਫ ਪੁਆਇੰਟਸ ਦੀ ਗੱਲ ਕਰਾਂਗੇ ਕਿ ਜੇ ਤੁਹਾਨੂੰ ਕੋਈ ਐਮਰਜੈਂਸੀ ਪੈਂਦੀ ਆ, ਤੁਸੀਂ ਉਦੋਂ ਸੈਲ ਕਰੋ। ਦੂਸਰੀ ਚੀਜ਼, ਤੁਹਾਡੀ ਕੰਪਨੀ ਦਾ, ਹਾਂ ਹੁਣ ਇਹ ਲਾਸਟ ਦੇ ਵਿੱਚ ਸਾਰ ਆ ਗਿਆ, ਤੁਹਾਡੀ ਕੰਪਨੀ ਦਾ ਸ਼ੇਅਰ ਸਿਰਫ ਕੁਝ ਟਾਈਮ ਦੇ ਵਿੱਚ ਹੀ ਬਹੁਤ ਜ਼ਿਆਦਾ ਵੱਧ ਗਿਆ। ਉਹਦੀਆਂ ਦੋ ਐਗਜ਼ਾਮਪਲ ਤਕੜੀਆਂ ਮੈਂ ਦੇ ਦਿੰਦਾ, ਟਾਟਾ ਟੈਕਨੋਲੋਜੀ, ਟਾਟਾ ਕੰਜ਼ਿਊਮਰਸ। ਪਿੱਛੇ ਜੇ ਲਗਾਤਾਰ ਕੁਝ ਇੱਕ ਦੋ ਸਾਲਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਵੱਧ ਗਿਆ। ਤੇ ਈਵਨ ਟਾਟਾ ਐਲੈਕਸੀ ਵੀ ਮਤਲਬ ਕੁਝ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਏ, ਤਾਂ ਉਹ ਉਸ ਟਾਈਮ ਮੈਂ ਹੋਵਾਂ ਤਾਂ ਮੈਂ ਉਹਨਾਂ ਨੂੰ ਇੱਕ ਵਾਰ ਸੈੱਲ ਕਰੂੰਗਾ ਉੱਥੇ, ਕਿਉਂਕਿ ਬਹੁਤ ਹੀ ਜ਼ਿਆਦਾ ਵੱਧ ਚੁੱਕੇ ਆ। ਪਰ ਹਾਂ, ਜੇ ਨਾਰਮਲ ਜਾ ਰਹੇ ਆ ਇਸ ਤਰ੍ਹਾਂ ਹਾਥੀ ਦੀ ਚਾਲ, ਜਿਵੇਂ ਕਿ ਅਕਸਰ ਚੱਲਦੀ ਹੈ, ਜਿਵੇਂ ਏਸ਼ੀਅਨ ਪੇਂਟ ਜਾ ਰਿਹਾ, H D F C bank ਜਾ ਰਿਹਾ, ਫਿਰ ਕਿਉਂ ਵੇਚਣਾ? ਉਹ ਹੌਲੀ ਹੌਲੀ ਤਾਂ ਤੁਰੀਆਂ ਜਾਂਦੀਆਂ ਵਿਚਾਰੀਆਂ। ਇਹ ਹੋ ਗਿਆ। ਜਾਂ ਤੁਹਾਨੂੰ ਤੁਹਾਡੇ ਕੋਲ ਪੈਸੇ ਹੋਰ ਨਹੀਂ ਹੈਗੇ stock market ਦੇ ਵਿੱਚ ਲਾਉਣ ਲਈ ਤੇ ਤੁਹਾਨੂੰ ਕੋਈ ਚੰਗੀ ਓਪਰਚੁਨਿਟੀ ਮਿਲ ਰਹੀ ਆ, ਤਾਂ ਤੁਸੀਂ ਕੁਛ ਪਾਰਟ ਆਪਣਾ ਉਹਦੇ ਚੋਂ ਸੈੱਲ ਕਰ ਦਿਓ। ਤੁਹਾਨੂੰ ਇੱਧਰ ਕਿੰਨਾ ਮੋਟਾ ਪ੍ਰੋਫਿਟ ਬਣਿਆ ਹੋਇਆ, ਤੁਸੀਂ ਇੰਨੇ ਸਾਲ ਤੋਂ ਇਨਵੈਸਟਡ ਹੈਗੇ ਹੋ, ਉਹਨੂੰ ਚੋਂ ਕੁਛ ਕੱਢ ਕੇ ਕਿਸੇ ਨਵੀਂ ਕੰਪਨੀ ਚ ਲਾ ਦਿਓ, ਨਾਲੇ ਡਾਈਵਰਸੀਫਾਈ ਹੋ ਜਾਊਗਾ। ਜਾਂ ਫਿਰ ਤੁਸੀਂ ਡੇਲੀ ਮਾਰਕੀਟ 'ਚ ਬਣੇ ਰਹਿੰਦੇ ਹੋ, ਤੁਹਾਨੂੰ ਕੋਈ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ ਦਿਖ ਰਹੀ ਆ ਜਿਹੜੀ ਜਾਂ ਤਾਂ ਕਲੈਕਟਿਵਲੀ ਸ਼ੇਅਰ ਮਾਰਕੀਟ ਦੇ ਲਈ ਬੁਰੀ ਆ ਜਾਂ ਤੁਹਾਡੀ ਕੰਪਨੀ ਦੇ ਲਈ ਕੁਝ ਸਾਲ ਲਈ ਬੁਰੀ ਆ, ਤਾਂ ਉੱਥੇ ਉਹਨੂੰ ਕੱਢ ਦਿਓ। ਅਦਰਵਾਈਜ਼ ਲੌਂਗ ਟਰਮ ਇਨਵੈਸਟਰ ਜਿਹੜਾ ਹੈ, ਕੱਢਣ ਲਈ ਉਹਨੂੰ ਨਹੀਂ ਕੱਢਣਾ ਚਾਹੀਦਾ। ਹੁਣ ਆਪਾਂ ਉਹੀ ਗੱਲ ਕਿ ਦੂਸਰੇ ਹੋ ਗਏ ਜਿਵੇਂ ਮੀਡੀਅਮ ਇਨਵੈਸਟਰ। ਤੁਸੀਂ ਆਪਣੇ ਆਪ ਨੂੰ ਪੁੱਛੋ ਤੁਸੀਂ ਕਿਸ ਤਰ੍ਹਾਂ ਦੇ ਇਨਵੈਸਟਰ ਹੋ। ਜੇ ਤੁਸੀਂ ਹੈਗੇ ਹੋ ਛੇ ਮਹੀਨੇ ਤੋਂ ਦੋ ਸਾਲ ਦੇ, ਤਿੰਨ ਸਾਲ ਦੇ, ਤੁਹਾਡਾ ਆਪਣਾ ਇੱਕ ਟਾਈਮ ਫਰੇਮ ਸੈੱਟ ਕਰੋ ਪਹਿਲਾਂ। ਡਿਸਪਲਿਨ stock market ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਡਿਸਪਲਿਨ ਤੁਸੀਂ ਮੰਨ ਲਿਆ ਨਾ, ਤੁਸੀਂ ਲਿਖ ਲਓ, ਕਿਸੇ ਵੀ ਸ਼ੇਅਰ ਨੂੰ ਖਰੀਦਣ ਦੇ ਟਾਈਮ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਮੈਂ ਕਿਸ ਤਰ੍ਹਾਂ ਦਾ ਇਨਵੈਸਟਰ ਹਾਂ, ਮੈਂ ਘੱਟ time, medium time, long time. ਜੇ ਹੁਣ ਆਪਾਂ ਮੀਡੀਅਮ ਦੀ ਗੱਲ ਕਰਦੇ ਹਾਂ, ਜੇ ਤੁਸੀਂ ਕਿਹਾ ਮੈਂ ਮੀਡੀਅਮ ਲਈ ਆ ਛੇ ਮਹੀਨੇ ਤੋਂ ਤਿੰਨ ਸਾਲ, ਜੇ ਤਿੰਨ ਸਾਲ ਤੱਕ ਜਾ ਸਕਦੇ ਹੋ ਤਾਂ ਤਿੰਨ ਸਾਲ ਤੱਕ ਜਾਓ। ਹਾਂ, ਜੇ ਉਹ ਵੱਧ ਗਿਆ ਓਨੇ ਟਾਈਮ ਦੇ ਵਿੱਚ, ਤੇ ਇਹਦੇ ਵਿੱਚ ਆਉਣਗੀਆਂ ਉਹੀ ਕੰਪਨੀਆਂ ਜਿਨ੍ਹਾਂ ਦੀ ਮੈਂ ਉਦੋਂ ਜ਼ਿਕਰ ਕੀਤਾ। ਤੁਹਾਡਾ ਬਾਇੰਗ ਪੁਆਇੰਟ ਬਹੁਤ ਹੀ ਕਰੂਸ਼ਲ ਰਹੂਗਾ ਮੀਡੀਅਮ ਟਰਮ ਇਨਵੈਸਟਰ ਲਈ। ਤੁਸੀਂ ਬਹੁਤ ਹੀ ਵਧੀਆ ਓਪਰਚੁਨਿਟੀ ਦੇ ਉੱਪਰ ਕੋਈ ਇੱਕ ਹਜ਼ਾਰ ਪੰਦਰਾਂ ਸੌ ਤੇ ਚੱਲਣ ਵਾਲੀ ਕੰਪਨੀ ਤੁਹਾਨੂੰ ਸੱਤ ਸੌ ਤੇ ਮਿਲ ਰਹੀ ਆ, ਪੰਜ ਸੌ ਤੇ ਮਿਲ ਰਹੀ ਆ, ਜੇ ਉਹ ਕੰਪਨੀ ਚੰਗੀ ਹੈਗੀ ਆ, ਉਹ ਤੁਹਾਨੂੰ ਬਹੁਤ ਛੇਤੀ ਰਿਟਰਨ ਦੇ ਜਾਊਗੀ। ਉਹਦੇ 'ਚ ਤੁਸੀਂ ਪੰਜਾਹ ਪਰਸੈਂਟ, ਡਬਲ, ਹੰਡਰਡ ਪਰਸੈਂਟ ਮਤਲਬ ਸਮਥਿੰਗ ਕੁਛ ਐਵੇਂ ਕਰਕੇ ਸੋਚ ਸਕਦੇ ਹੋ। ਇਹ ਸੀਗਾ ਜੀ ਮੇਰਾ ਵੀਡੀਓ, ਤੇ ਹਾਲੇ ਮੈਂ ਇੰਨਾ ਹੀ ਰੱਖਦਾ ਵਾਂ ਕਿਉਂਕਿ ਮੇਰੇ ਵੱਲੋਂ ਮੈਨੂੰ ਇਹ ਲੱਗ ਰਿਹਾ ਕਿ ਮੈਂ ਤੁਹਾਨੂੰ ਕੁਛ ਥੋੜ੍ਹੀਆਂ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਕੁਛ ਤੁਹਾਨੂੰ ਸਮਝ ਆ ਗਿਆ ਹੋਊ, ਕੁਛ ਜੇ ਰਹਿ ਗਿਆ ਤੁਸੀਂ ਮੈਨੂੰ ਦੁਬਾਰਾ ਜ਼ਰੂਰ ਪੁੱਛਿਓ ਕੁਐਸਚਨ ਕਰਕੇ। ਬਾਕੀ ਗੱਲ ਇਹ ਹੈਗੀ ਆ, ਜਿਹੜੇ ਦੋਸਤ ਕੁਐਸਚਨ ਪੁੱਛਦੇ ਆ ਤੁਸੀਂ ਮੈਨੂੰ ਇੱਥੇ ਹੀ ਪੁੱਛ ਸਕਦੇ ਹੋ, ਮੈਂ ਇੱਥੇ ਹੀ ਮਤਲਬ ਕਮੈਂਟ ਸੈਕਸ਼ਨ ਦੇ ਵਿੱਚ ਉਹਦੇ ਆਨਸਰ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਇਹ ਵੀਡੀਓ ਹੁਣ ਕਾਫੀ ਲੰਬਾ ਹੋ ਚੱਲਿਆ, ਮੈਂ ਉਹੀ ਚੀਜ਼ਾਂ ਹੁਣ ਡਰੈਗ ਡਾਊਨ ਕਰੀ ਜਾਂਦਾ ਵਾਂ, ਤੇ ਇੱਥੇ ਇਹਨੂੰ ਖਤਮ ਕਰਦੇ ਹਾਂ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਅਗਲੇ ਵੀਡੀਓ 'ਚ ਕਿਸੇ ਹੋਰ ਇਸ ਤਰ੍ਹਾਂ ਦੇ ਹੀ ਟੌਪਿਕ ਤੇ।